ਇੱਕ ਗੱਲ ਕਹਿੰਦੇ ਵੀ ਅੱਡੇ ਨੂੰ ਬਾਹਰ ਕੱਢ ਦੇਣਾ। ਅੱਡੇ ਨੂੰ ਬਾਹਰ ਕੱਢ ਕੇ ਭਲਾ ਲੋਕਾਂ ਦਾ ਵਿਕਾਸ ਹੋ ਜੂ ਇਹਦੇ ਨਾਲ? ਲੋਕਾਂ ਦਾ ਖਰਚਾ ਹੋਰ ਵਧੂਗਾ। ਕਿਉਂਕਿ ਜਦੋਂ ਲੋਕ ਬਾਹਰ ਜਾਣਾ, ਜਿੱਥੇ ਅੱਜ ਬੱਸ ਸਟੈਂਡ ਹੈ, ਉਹਦੇ ਨੇੜੇ ਕਚਹਿਰੀਆਂ ਹੈ, ਉੱਥੋਂ ਹਸਪਤਾਲ ਨੇੜੇ ਹੈ, ਉੱਥੋਂ ਹੋਰ ਅਦਾਰੇ ਨੇੜੇ ਹੈ। ਕੋਈ ਗਰੀਬ ਗੁਰਬਾ ਜਿਹੜਾ ਹੈਗਾ, ਅੱਜ ਜਿਹੜੀਆਂ ਗਰੀਬ, ਖਾਸ ਕਰਕੇ ਮੈਂ ਔਰਤਾਂ ਕਹੂੰਗਾ, ਜਿਨ੍ਹਾਂ ਨੂੰ ਕਾਰਡ ਬਣੇ ਹੋਏ ਹੈ, ਸਫ਼ਰ ਫਰੀ ਕੀਤਾ ਹੋਇਆ ਹੈ, ਉਹ ਆਪਦੇ ਸਫ਼ਰ ਫਰੀ ਤੇ ਜਾ ਕੇ ਆਪਦੇ ਥੋੜ੍ਹੇ ਖਰਚੇ ਦੇ ਵਿੱਚ ਉਹ ਕੰਮ ਧੰਦੇ ਕਰ ਆਉਂਦੀਆਂ ਕਚਹਿਰੀਆਂ ਜਾ ਕੇ। ਤੇ ਹੁਣ ਉਹ 5 ਕਿਲੋਮੀਟਰ, 6 ਕਿਲੋਮੀਟਰ ਉੱਥੋਂ ਬਾਹਰ ਜਾਣਗੀਆਂ, ਜਿੱਥੇ ਅੱਡੇ ਦਾ ਇਹ ਨੀਂਹ ਪੱਥਰ ਰੱਖਣ ਦੀ ਅੱਜ ਗੱਲ ਕਰਦੇ ਆ, ਉੱਥੋਂ ਫਿਰ ਉਹ ਕਿਰਾਇਆ ਲਾ ਕੇ ਆਉਣਗੀਆਂ। ਇਹ ਭਲਾ ਲੋਕਾਂ ਦਾ ਵਿਕਾਸ ਹੋਇਆ ਕਿ ਵਿਨਾਸ਼ ਹੋਇਆ? ਲੋਕਾਂ ਦੀਆਂ ਜੇਬਾਂ ਤੇ ਤਾਂ ਹੋਰ ਬੋਝ ਪਾਤਾ। ਇੱਕ ਗੱਲ। ਦੂਜੀ ਗੱਲ, ਲੋਕਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਲੋਕਾਂ ਦੇ ਵਿਕਾਸ ਤੇ ਕਿਵੇਂ ਲੱਗ ਗਿਆ? ਜਿਹੜੇ ਬਠਿੰਡੇ ਜ਼ਿਲ੍ਹੇ ਦੇ ਵਿੱਚ CM ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਬੋਲਦੇ ਸੀ ਵੀ ਇਹ ਨਰਮਾ ਬੈਲਟ ਏਰੀਆ ਹੈ, ਮੈਂ ਨਰਮੇ ਨੂੰ ਨੇੜਿਓਂ ਜਾਣਦਾ। ਉਹਨਾਂ ਨੇ ਇੱਕ ਆਪਦੇ ਭਾਸ਼ਣ ਦੇ ਵਿੱਚ ਉਦਾਹਰਨ ਦਿੱਤੀ, ਉਹ ਉਦਾਹਰਨ ਮੇਰੇ ਅੱਜ ਵੀ ਯਾਦ ਹੈ। ਇੱਕ ਦਿਨ ਪਹਿਲਾਂ ਮਤਲਬ ਭਗਵੰਤ ਮਾਨ ਦਾ ਲੇਖ ਲੱਗਿਆ ਸੀਗਾ ਪੰਜਾਬੀ ਟ੍ਰਿਬਿਊਨ ਦੇ ਵਿੱਚ, ਕਹਿੰਦਾ ਵੀ ਇਹ ਸਿਆਸਤ ਵਾਲਾ ਜਿਹੜਾ ਖੂਹ ਹੈ ਬਹੁਤ ਗੰਦਾ ਹੋ ਚੁੱਕਿਆ ਹੈ, ਇਹ ਤੋਂ ਜਿੰਨਾ ਦੂਰ ਰਿਹਾ ਜਾਵੇ ਓਨਾ ਚੰਗਾ ਹੈ। ਤੇ ਥੋੜ੍ਹੇ ਦਿਨਾਂ ਬਾਅਦ ਇਹਨੇ ਮਤਲਬ ਪਾਰਟੀ ਬਣਾ ਲਈ, ਜਦੋਂ ਇਹਨਾਂ ਨੇ ਮਨਪ੍ਰੀਤ ਬਾਦਲ ਦੇ ਨਾਲ ਪਾਰਟੀ ਬਣਾਈ ਤੇ ਉਹ ਪਾਰਟੀ 'ਚ ਇਹਨੇ ਜੁਆਇਨ ਕਰ ਲਿਆ।
People party.
People party 'ਚ। ਮੈਂ ਫੋਨ ਲਾ ਲਿਆ ਕਿਉਂਕਿ ਸਾਡਾ ਪਹਿਲੇ ਦਿਨ ਤੋਂ ਮੈਂ ਥੋੜ੍ਹਾ ਜਿਹਾ ਸਰੋਤਾ ਹਾਂ, ਮੈਨੂੰ ਮਤਲਬ ਆਹ ਸੱਭਿਆਚਾਰ ਸੁਣਨ ਦਾ ਸ਼ੌਕ ਹੈਗਾ ਇਹਨਾਂ ਦਾ। ਮੈਂ ਫੋਨ ਲਾ ਲਿਆ, ਮਾਨ ਸਾਹਿਬ, ਜਿਹੜੇ ਖੂਹ ਦੇ ਵਿੱਚ ਤੁਸੀਂ ਕਹਿੰਦੇ ਸੀ ਖੂਹ ਗੰਦਾ ਹੈ, ਤੇ ਉਸ ਖੂਹ ਦੇ ਵਿੱਚ ਅੱਜ ਤੁਸੀਂ ਵੀ ਡਿੱਗ ਪਏ। ਮੈਨੂੰ ਆਹੀ ਜਵਾਬ ਦਿੱਤਾ ਸੀ ਜਿਹੜਾ ਅੱਜ ਉੱਥੇ ਬੋਲਿਆ, ਕਹਿੰਦਾ ਜੇ ਨਰਮੇ ਨੂੰ ਸੁੰਡੀ ਪੈ ਜੇ, ਕਹਿੰਦਾ ਢੋਲੀ ਚੱਕ ਕੇ ਨਰਮੇ ਦੇ ਵਿੱਚ ਵੜਨਾ ਪੈਂਦਾ ਨਾ, ਕਹਿੰਦਾ ਡਲਿਆਂ ਨਾਲ ਤਾਂ ਸੁੰਡੀ ਭਜਾਈ ਦੀ ਨਹੀਂ। ਹੁਣ ਮੈਂ ਮਾਨ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਵੀ ਹਲੇ ਤੱਕ ਜਿਹੜੇ ਏਰੀਏ ਦੇ ਵਿੱਚ ਤੁਸੀਂ ਖੜ੍ਹ ਕੇ ਲੋਕਾਂ ਨੂੰ ਸੰਬੋਧਨ ਹੋ ਰਹੇ ਹੋ ਤੇ ਖਾਸ ਕਰਕੇ ਨਰਮਾ ਉਤਪਾਦਕਾਂ ਨੂੰ, ਨਰਮਾ ਇੱਥੇ ਚਾਰ ਵਾਰਾਂ ਮਰ ਗਿਆ, ਪਿਛਲੀ ਵਾਰ ਵੀ ਨਰਮਾ ਮਾਰਿਆ, ਨਰਮੇ ਦਾ ਮੁਆਵਜ਼ਾ ਹਜੇ ਖੜ੍ਹਾ ਹੈ। ਕਣਕ ਗੜੇਮਾਰੀ ਨੇ ਮਾਰਤੀ, ਉਹ ਹਲੇ ਖੜ੍ਹੀ ਹੈ। ਇਸੇ ਲੋਕ ਸਭਾ ਹਲਕੇ ਦੇ ਵਿੱਚ ਕੱਲ੍ਹ ਨੂੰ ਹੀ ਵੱਡੀ ਰੈਲੀ ਮਾਨਸਾ ਦੇ ਵਿੱਚ ਹੋ ਰਹੀ ਹੈ, ਇਸ ਗੱਲ ਤੇ ਕਰਕੇ ਵੀ ਉਹ ਲੋਕ 3 ਮਹੀਨਿਆਂ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ। ਅੱਜ ਉਹਨਾਂ ਦਾ ਮੈਂ ਖਬਰ ਪੜ੍ਹੀ ਹੈ, 79 ਦਿਨ ਹੋ ਗਏ ਉਹਨਾਂ ਨੂੰ, 3 ਮਹੀਨਿਆਂ ਤੋਂ ਉੱਪਰ, ਜਾਣੀ 4 ਮਹੀਨਿਆਂ ਨੂੰ ਪਹੁੰਚਣ ਵਾਲੇ ਹੈ। ਹਲੇ ਤੱਕ ਉਹਨਾਂ ਨੂੰ ਦੁੱਕੀ ਜਾਣੀ ਕਣਕ ਦੇ ਗੜੇਮਾਰੀ ਦਾ ਮੁਆਵਜ਼ਾ ਨਹੀਂ ਮਿਲਿਆ। ਨਰਮੇ ਦਾ ਵੀ ਖੜ੍ਹਾ, ਗਰੇ ਦਾ ਵੀ ਖੜ੍ਹਾ। ਇਸ ਕਰਕੇ ਫਿਰ ਭਲਾ ਲੋਕਾਂ ਦਾ ਜਿਹੜਾ ਪੈਸਾ ਸੀ ਉਹ ਕਿਵੇਂ ਹੋਇਆ ਇਹ? ਅਸੀਂ ਇਹਨੂੰ ਕਿਵੇਂ ਵਿਕਾਸ ਮੰਨਾਂਗੇ? ਇਹ ਵਿਕਾਸ ਨਹੀਂ, ਇਹ ਲੋਕਾਂ ਦਾ ਵਿਨਾਸ਼ ਹੈ, ਕਿਉਂਕਿ ਲੋਕਾਂ ਤੋਂ ਲੈ ਕੇ ਪੈਸਾ, ਲੋਕਾਂ ਦੀ ਖੂਨ ਪਸੀਨੇ ਦਾ ਕਮਾਈ ਦਾ ਪੈਸਾ ਜਿਹੜਾ ਇਕੱਠਾ ਕੀਤਾ ਹੋਇਆ ਹੈ, ਖਜ਼ਾਨੇ ਦੇ ਵਿੱਚ ਜਾਂਦਾ ਹੈ, ਉਹ ਲੋਕਾਂ ਤੇ ਤਾਂ ਲੱਗਦਾ ਨਹੀਂ। ਇਹ ਹੁਣ ਇਹ ਜਿਹੜਾ ਇਹਨਾਂ ਨੇ ਵਿਕਾਸ ਕਰਨਾ ਹੈ, ਜਿਹੜੇ ਪੁਲ ਬਣਾਉਣੇ ਆ, ਜਿਹੜੀਆਂ ਸੜਕਾਂ ਬਣਾਉਣੀਆਂ, ਜਿਹੜਾ ਅੱਡਾ ਬਣਾਉਣਾ ਹੈ, ਇਹਦਾ ਠੇਕਾ ਤਾਂ ਦਿੱਤਾ ਹੋਊਗਾ ਕਿਸੇ ਕੰਪਨੀ ਨੂੰ, ਕੰਪਨੀ ਅੱਡ ਮੁੱਛੂਗੀ, ਪੈਸਾ ਲੋਕਾਂ ਦਾ।